ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਲੁਧਿਆਣਾ ਜ਼ਿਲ੍ਹੇ 'ਚ ਪੰਚਾਇਤੀ ਵਿਭਾਗ 'ਚ 120 ਕਰੋੜ ਦੇ ਘਪਲੇ ਦਾ ਮਾਮਲਾ ਹਾਈ ਕੋਰਟ ਤੱਕ ਪਹੁੰਚ ਚੁੱਕਿਆ ਹੈ। ਇਹ ਘਪਲਾ ਕੀ ਹੈ, ਇਹ ਕਿਸ ਹਲਕੇ ਦਾ ਹੈ ਔਰ ਅਸਲ ਦੇ ਵਿੱਚ ਇਹ ਘਪਲਾ ਖੋਲ੍ਹਿਆ ਕਿਹਨੇ, ਜਾਂ ਆਪਾਂ ਕਹੀਏ ਇਸ ਦੇ ਪਿੱਛੇ ਕੌਣ ਹੈ, ਕਿਉਂਕਿ ਲੋਕ ਇਸ ਬਾਰੇ ਬਹੁਤ ਕੁਝ ਜਾਣਨਾ ਚਾਹੁੰਦੇ ਨੇ।
ਲਗਨ ਜੀ, ਵੈਸੇ ਤਾਂ ਜਿਹੜਾ ਪੰਜਾਬ ਦਾ ਪੰਚਾਇਤੀ ਵਿਭਾਗ ਹੈ ਤੇ ਸਥਾਨਕ ਸਰਕਾਰਾਂ ਵਿਭਾਗ ਹੈ, ਇਹ 'ਚ ਇਹ ਤਾਂ ਚਲੋ ਘਪਲਾ ਰੌਸ਼ਨੀ 'ਚ ਆ ਗਿਆ ਹੈ। ਵੈਸੇ ਤਾਂ ਜੇ ਫਰੋਲ ਲਿਆ ਜਾਵੇ ਤਾਂ ਘਪਲੇ ਹੀ ਘਪਲੇ ਨੇ, ਕਿਉਂਕਿ ਪੰਚਾਇਤੀ ਪਿੰਡਾਂ ਦੀਆਂ ਪੰਚਾਇਤਾਂ ਨਾਲ ਸੰਬੰਧਿਤ ਪੰਚਾਇਤੀ ਵਿਭਾਗ ਹੈ, ਨਗਰ ਕੌਂਸਲ, ਨਗਰ ਨਿਗਮਾਂ ਜਿਹੜੀਆਂ ਹੈਗੀਆਂ ਨੇ ਜਾਂ ਨਗਰ ਪੰਚਾਇਤਾਂ ਨੇ, ਉਹਨਾਂ ਨਾਲ ਸੰਬੰਧਿਤ ਜਿਹੜਾ ਸਥਾਨਕ ਸਰਕਾਰਾਂ ਵਿਭਾਗ ਹੈ, ਉਹਦੇ ਅਧਿਕਾਰੀ ਆ ਜਿਹੜੇ ਹਰ ਸਾਲ ਕਹਿ ਲਓ ਜਾਂ 5 ਸਾਲਾਂ ਬਾਅਦ ਸਰਕਾਰ ਦਾ ਜਦੋਂ ਜਾਣ ਦਾ ਸਮਾਂ ਹੁੰਦਾ, ਉਦੋਂ ਜਦੋਂ ਮੋਟੀਆਂ ਗ੍ਰਾਂਟਾਂ ਆਉਂਦੀਆਂ ਨਾ ਪਿੰਡਾਂ ਨੂੰ ਜਾਂ ਮਤਲਬ ਸ਼ਹਿਰਾਂ ਨੂੰ ਵਿਕਾਸ ਕਾਰਜਾਂ ਲਈ, ਤਾਂ ਉਹ 'ਚ ਬੜੇ ਵੱਡੇ ਘਪਲੇ ਹੁੰਦੇ ਆ।
ਵਾਕਈ। ਬਿਲਕੁਲ।
ਮਤਲਬ 50% ਲਾ ਲਓ, 25%, 50% ਤਾਂ ਮਤਲਬ ਉਹ ਕਮਿਸ਼ਨਾਂ 'ਚ ਹੀ ਚਲਿਆ ਚੁਲਿਆ ਜਾਂਦਾ ਹੈ। ਤੁਸੀਂ ਦੇਖ ਲਓ ਵੀ ਹਜੇ ਤੱਕ ਆਜ਼ਾਦੀ ਤੋਂ ਬਾਅਦ ਕਿੰਨਾ ਸਮਾਂ ਹੋ ਗਿਆ ਵੀ ਅਜੇ ਤੱਕ ਪਿੰਡਾਂ ਦੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ ਗਈਆਂ।
ਵਾਕਈ ਹਾਲ ਤੱਕ ਉੱਥੇ ਹੀ ਘੁੰਮੀ ਜਾਂਦੇ ਪਏ ਆਪਾਂ।
ਘੁੰਮ ਰਿਹਾ ਔਰ ਪਤਾ ਨਹੀਂ ਕਿੰਨਾ ਪੈਸਾ ਮਤਲਬ ਗਲੀਆਂ ਨਾਲੀਆਂ ਲਈ ਹੁਣ ਤੱਕ ਆ ਚੁੱਕਿਆ। ਜਾਂ ਤੁਸੀਂ ਬਹੁਤ ਵਾਰੀ ਸੁਣਦੇ ਹੋਵੋਗੇ ਸ਼ਮਸ਼ਾਨ ਘਾਟ ਲਈ ਗ੍ਰਾਂਟ ਆਈ ਹੈ ਜੀ। ਤੇ ਜਿਹੜਾ ਇਹ ਘਪਲਾ ਲਗਨ ਜੀ, ਇਹ ਪੇਂਡੂ ਜਿਹੜੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਨੇ ਜਾਂ ਸ਼ਹਿਰੀ ਨਗਰ ਕੌਂਸਲਾਂ ਦੀਆਂ, ਨਗਰ ਨਿਗਮਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਉਹ ਬੜੀਆਂ ਮਹਿੰਗੀਆਂ ਨੇ। ਔਰ ਜਿਹੜੀ ਵੀ ਸਰਕਾਰ ਆਉਂਦੀ ਹੈ, ਹੁਣ ਪੰਜਾਬ ਦੇ ਹਾਲਾਤ ਜਿਹੜੇ ਨੇ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ। ਤੁਸੀਂ ਪਿਛਲੀਆਂ ਸਰਕਾਰਾਂ 'ਚ ਤੇ ਰੌਲਾ ਬੜਾ ਸੁਣਿਆ, ਈਵਨ ਮਨਪ੍ਰੀਤ ਬਾਦਲ ਦਾ ਤਾਂ ਨਾਂ ਸੁਣਦਿਆਂ ਹੀ ਮੁਲਾਜ਼ਮ ਇੱਕੋ ਹੀ ਗੱਲ, ਉਹਦਾ ਤਾਂ ਇੱਕੋ ਹੀ ਜਵਾਬ ਹੁੰਦਾ ਸੀਗਾ, ਵਿਧਾਨ ਸਭਾ 'ਚ ਬੋਲਦੇ ਆ ਤਾਂ, ਜੇ ਕਿਸੇ ਸਟੇਜ ਤੋਂ ਬੋਲਦੇ ਆ ਤਾਂ, ਵੀ ਪੰਜਾਬ ਦਾ ਖਜ਼ਾਨਾ ਖਾਲੀ ਹੈ।
ਜੀ।
ਔਰ ਚਲੋ ਖੈਰ, ਇਹ ਸਰਕਾਰ ਦੇ ਜਿਹੜੇ ਹੈਗੇ ਵਿੱਤ ਮੰਤਰੀ, ਉਹਨਾਂ ਨੇ ਇਹ ਰੌਲਾ ਤਾਂ ਘੱਟ ਪਾਇਆ, ਪਰ ਉਹ ਜਿਹੜੇ ਪੰਜਾਬ ਪ੍ਰਤੀ ਭਾਵਨਾ ਰੱਖਦੇ ਆ ਜਾਂ ਪੰਜਾਬ ਲਈ ਚਿੰਤਤ ਲੋਕ ਨੇ ਜਾਂ ਬੁੱਧੀਜੀਵੀ ਵਰਗ ਆ, ਉਹਨਾਂ ਨੂੰ ਇਹ ਜ਼ਰੂਰ ਪਤਾ ਵੀ ਪੰਜਾਬ ਦਾ ਖਜ਼ਾਨਾ ਵਾਕਈ ਖਾਲੀ ਆ ਔਰ ਪੰਜਾਬ ਦੇ ਸਿਰ ਜਿਹੜਾ ਕਰਜ਼ਾ, ਉਹਦੀ ਪੰਡ ਵੀ ਜਿਹੜੀ ਆ ਉਹ ਬੜੀ ਮਤਲਬ ਕਹਿ ਲਓ ਭਾਰੀ ਹੋ ਰਹੀ ਆ। ਚਲੋ ਖੈਰ, ਆਪਾਂ ਉਸ ਵਿਸ਼ੇ ਤੇ ਆ ਜਾਈਏ ਜਿਹੜਾ ਤੁਹਾਡਾ ਸਵਾਲ ਹੈ, ਆਪਾਂ ਹੋਰ ਪਾਸੇ ਚਲੇ ਗਏ।
ਬਹੁਤ ਹੂੰ
ਇਹ ਕਹਿਣ ਤੋਂ ਭਾਵ ਸੀ ਵੀ ਜਿਹੜੇ ਖਜ਼ਾਨਾ ਖਾਲੀ ਹੋਣ ਕਰਕੇ ਨਾ ਸਰਕਾਰਾਂ ਦੀ ਅੱਖ ਹੈ ਜਿਹੜੀ ਉਹ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਤੇ, ਜਾਂ ਹੁਣ ਤਾਂ ਇੱਕ ਇਸ ਸੈਸ਼ਨ 'ਚ ਤਾਂ ਇੱਕ ਮਤਾ ਹੀ ਲਿਆਂਦਾ ਜਿਹਦਾ ਖੈਰ ਕਾਂਗਰਸ ਨੇ ਵਿਰੋਧ ਵੀ ਕੀਤਾ ਵੀ ਪੰਚਾਇਤਾਂ ਦੀਆਂ ਜਾਂ ਸੌਰੀ ਨਗਰ ਨਿਗਮਾਂ ਦੀਆਂ ਜ਼ਮੀਨਾਂ ਵੇਚਣ ਲਈ ਇੱਕ ਮਤਾ ਹੀ ਲੈ ਆਈ ਆ ਸਰਕਾਰ, ਉਹ ਪਾਸ ਵੀ ਹੋ ਗਿਆ।
ਜੀ।
ਔਰ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਵੀ ਨਾ ਲੁਧਿਆਣੇ ਜ਼ਿਲ੍ਹੇ ਦੇ ਸਾਹਨੇਵਾਲ ਹਲਕੇ ਦੇ ਲੁਧਿਆਣਾ 2 ਬਲਾਕ ਦਾ ਇਹ ਮਾਮਲਾ ਹੈ ਜਿਹੜਾ ਤੁਸੀਂ ਜ਼ਿਕਰ ਕੀਤਾ ਉਹਦੇ, ਔਰ ਇਹਦੀ ਬੜੀ ਚਰਚਾ ਹੈ।
ਹੂੰ ਜੀ। ਹੂੰ
ਹਾਈ ਕੋਰਟ ਨੇ ਇਸ ਮਾਮਲੇ 'ਚ, ਕਿਉਂਕਿ ਮਾਮਲਾ ਕਾਫੀ ਸਮੇਂ ਤੋਂ ਦੱਬਿਆ ਹੈ, ਹਾਈ ਕੋਰਟ ਨੇ ਹੁਣ 17 ਤੱਕ ਇਹਦਾ ਜਵਾਬ ਮੰਗਿਆ ਵੀ ਇਹ 'ਚ ਕਾਰਵਾਈ ਕਿਉਂ ਨਹੀਂ ਹੋਈ ਅਜੇ ਤੱਕ, ਔਰ ਹਾਈ ਕੋਰਟ ਤੱਕ ਕਿਉਂ ਪਹੁੰਚਿਆ ਇਹ ਮਾਮਲਾ।
ਬਿਲਕੁਲ।
ਔਰ ਉਹਦੇ ਪਿੱਛੇ ਵੀ ਜੇ ਦੇਖੀਏ ਤਾਂ ਹਾਲਾਂਕਿ ਇਹ ਪਿਛਲੇ ਕੁਲਦੀਪ ਸਿੰਘ ਧਾਲੀਵਾਲ ਜਦੋਂ ਪੰਚਾਇਤ ਮੰਤਰੀ ਸੀਗੇ, ਉਹਨਾਂ ਦੇ ਸਮੇਂ ਇਹ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਸ਼ੁਰੂ ਹੋ ਗਈ ਸੀ।
ਹੂੰ
ਇਹ ਸਾਹਨੇਵਾਲ ਹਲਕੇ ਦੇ ਪਿੰਡ ਹੈ ਧਨਾਨਸੂ ਹੈ, ਇੱਕ ਮੌਕੜ, ਗੁਜਰਾਂ, ਕੰਡਿਆਣਾ, ਕੁੱਲ 6 ਪਿੰਡ ਨੇ ਜਿਨ੍ਹਾਂ ਪਿੰਡਾਂ ਦੀਆਂ ਇਹ ਲੁਧਿਆਣਾ ਕਹਿ ਲਓ ਲੁਧਿਆਣਾ ਸ਼ਹਿਰ ਦੇ ਵਿੱਚ ਹੀ ਨੇੜੇ ਹੀ ਪੈਂਦੇ ਆ, ਜਿਨ੍ਹਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਵੇਚੀਆਂ ਸੀ ਬਾਦਲ ਸਰਕਾਰ ਦੇ ਸਮੇਂ 2016 'ਚ।
ਹੂੰ ਹੂੰ
ਉਸ ਸਮੇਂ ਇਹ ਪੰਚਾਇਤੀ ਵਿਭਾਗ ਨੇ ਜ਼ਮੀਨਾਂ ਜਿਹੜੀਆਂ ਪੰਜਾਬ ਦੇ ਇੰਡਸਟਰੀ ਵਿਭਾਗ ਨੂੰ ਵੇਚੀਆਂ ਸੀ ਔਰ 240 ਕਰੋੜ ਦੀਆਂ ਜ਼ਮੀਨਾਂ ਸ਼ਾਇਦ ਇਹ ਵੇਚੀਆਂ ਸੀ ਅੰਦਾਜ਼ਨ, ਜਾਂ 44 ਕੁਛ ਇੰਨਾ ਸੀ। ਉਹ 'ਚੋਂ 120 ਕਰੋੜ ਦਾ ਜਿਹੜੇ ਆ ਜਿਹੜੀ ਅਸੈਸਮੈਂਟ ਲੱਗਦੀ ਹੁੰਦੀ ਹੈ ਜਾਂ ਬਾਅਦ 'ਚ ਇਹਦੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ ਪੰਚਾਇਤੀ ਵਿਭਾਗ 'ਚ ਜਿਹੜੇ ਜੇਈ ਜਾਂ ਐਸਡੀਓ ਹੁੰਦੇ ਆ ਵੱਖਰੇ, ਉਹ ਜਦੋਂ ਕਰਦੇ ਆ ਅਸੈਸਮੈਂਟ ਕਰਦੇ ਆ ਵੀ ਇੰਨਾ ਖਰਚ ਹੋਇਆ, ਇੰਨਾ ਪੈਸਾ ਨਿਕਲਿਆ ਪੰਚਾਇਤ ਚੋਂ, ਉਹਦੇ 'ਚ ਦੇਖੋ ਵੈਸੇ ਤਾਂ ਇਹ ਕਾਗਜ਼ਾਂ ਦਾ ਢਿੱਡ ਤਾਂ ਭਰ ਦਿੰਦੇ ਹੁੰਦੇ ਆ ਤੇ ਪੰਚਾਇਤੀ ਵਿਭਾਗ ਦੇ ਅਧਿਕਾਰੀ ਇਹ ਕਾਗਜ਼ਾਂ ਦੀ ਕਮੀ ਨਹੀਂ ਛੱਡਦੇ, ਉਹ ਭਰ ਦਿੰਦੇ ਹੁੰਦੇ।
ਜੀ। ਹੂੰ
ਪਰ ਜਦੋਂ ਤੁਸੀਂ ਗੱਲ ਕੀਤੀ ਵੀ ਇਹਦੇ ਪਿੱਛੇ ਕੌਣ ਆ, ਇਹਦੇ ਪਿੱਛੇ ਐਕਚੁਅਲੀ ਦੋ ਜਿਹੜੀਆਂ ਮਹਿਲਾ ਅਧਿਕਾਰੀਆਂ ਦੀ ਆਪਸੀ ਇੱਕ ਮਤਲਬ ਲੜਾਈ ਵੀ ਹੈ ਜਿਹਨੂੰ ਕਹਿ ਲਓ, ਜਿਹਦਾ ਕਰਕੇ ਇਹ ਮਾਮਲਾ ਰੌਸ਼ਨੀ ਚ ਆਇਆ।
ਜੀ। ਹੂੰ
ਕਿਉਂਕਿ ਇਹ ਹੈ ਤਾਂ ਆਪਸੀ ਸ਼ਿਕਾਇਤਬਾਜ਼ੀ ਤੋਂ ਸ਼ੁਰੂ ਹੋਈ ਹੋਈ ਲੜਾਈ ਸੀਗੀ ਇੱਕ ਦੂਜੇ ਦੇ ਖਿਲਾਫ ਮਹਿਲਾ ਅਧਿਕਾਰੀਆਂ, ਹਾਲਾਂਕਿ ਇੱਕੋ ਬੈਚ ਦੀਆਂ ਹੈਗੀਆਂ ਨੇ, ਪੀਸੀਐਸ ਅਧਿਕਾਰੀ ਨੇ ਦੋਨੇ ਪੰਚਾਇਤੀ ਵਿਭਾਗ 'ਚ। ਔਰ ਇਹ ਜਿਹੜੇ ਹੈਗੇ ਨਵਦੀਪ ਕੌਰ ਤੇ ਰੁਪਿੰਦਰ ਕੌਰ, ਜਿਹੜੀ ਪੰਚਾਇਤੀ ਵਿਭਾਗ ਚੋਂ ਮਤਲਬ ਅੰਦਰੋਂ ਗੱਲ ਬਾਹਰ ਆਈ ਹੈ ਜਾਂ ਪੰਚਾਇਤੀ ਵਿਭਾਗ ਦੇ ਅੱਜ ਅਧਿਕਾਰੀਆਂ ਨਾਲ ਮੈਂ ਗੱਲ ਵੀ ਕੀਤੀ ਹੈ, ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਬੀਬੀਆਂ ਦੀ ਆਪਸੀ ਲੜਾਈ ਕਰਕੇ ਹੀ ਜਿਹੜਾ ਇਹ ਮਾਮਲਾ ਰੌਸ਼ਨੀ 'ਚ ਆਇਆ। ਖੈਰ ਚੰਗੀ ਗੱਲ ਹੈ ਜੇ ਇਹੋ ਜਿਹਾ ਮਾਮਲਾ ਰੌਸ਼ਨੀ 'ਚ ਆ ਜਾਂਦਾ ਜਾਂ ਐਡਾ ਘਪਲਾ ਰੌਸ਼ਨੀ 'ਚ ਆ ਜਾਂਦਾ ਤਾਂ ਚੰਗੀ ਗੱਲ ਹੈ। ਔਰ ਜਿਹੜੇ ਨਵਦੀਪ ਕੌਰ ਨੇ, ਉਹ ਡੀਡੀਪੀਓ ਰਹੇ ਆ ਲੁਧਿਆਣਾ ਦੇ, ਉਹਨਾਂ ਨੇ ਇਸ ਭਾਵੇਂ ਸਿੱਧੇ ਰੂਪ 'ਚ ਤਾਂ ਖੈਰ ਨਹੀਂ ਆਉਂਦੇ ਹੁੰਦੇ ਅਧਿਕਾਰੀ ਸਾਹਮਣੇ, ਪਰ ਉਹਨਾਂ ਨੇ ਇਸ ਮਾਮਲੇ ਨੂੰ ਕਹਿ ਲਓ ਰੌਸ਼ਨੀ 'ਚ ਵੀ ਲਿਆਂਦਾ, ਨੰਗਾ ਵੀ ਕੀਤਾ।
ਜੀ।
ਤੇ ਇਹ 'ਚ ਦੋ ਬੀਡੀਪੀਓ ਰੁਪਿੰਦਰ ਕੌਰ ਤੇ ਗੁਰਪ੍ਰੀਤ ਸਿੰਘ ਮੰਗਟ ਜਿਹੜੇ ਨੇ, ਇਹ ਦੋ ਸਸਪੈਂਡ ਵੀ ਹੋਏ ਆ, ਮੁਅੱਤਲ ਵੀ ਹੋਏ ਆ। ਔਰ ਇੱਕ ਹੋਰ ਜਿਹੜਾ ਬੀਡੀਪੀਓ, ਉਹਦੇ ਖਿਲਾਫ ਵੀ ਭਾਵੇਂ ਸੀਗੀ ਮਤਲਬ ਰਿਕਾਰਡ ਮੰਗਿਆ ਸੀ, ਪਰ ਉਹਨੇ ਆਪਦਾ ਰਿਕਾਰਡ ਜਿਹੜਾ ਸਹੀ ਮੇਨਟੇਨ ਕੀਤਾ ਹੋਊਗਾ, ਉਹਨੇ ਪੇਸ਼ ਕਰਤਾ ਔਰ ਉਹ ਬਚ ਗਿਆ ਇਸ ਮਾਮਲੇ 'ਚ। ਦੂਜਿਆਂ ਦੇ ਖਿਲਾਫ ਕਾਰਵਾਈ ਵੀ ਹੋਈ ਹੈ, ਸਸਪੈਂਡ ਵੀ ਹੋਇਆ ਦੋ ਅਧਿਕਾਰੀ। ਔਰ ਜੇ ਦੇਖਿਆ ਜਾਵੇ ਤਾਂ ਲਗਨ ਇਹ ਜਿਹੀ ਜਿਹੜੀਆਂ ਜਦੋਂ ਜ਼ਮੀਨਾਂ ਵਿਕਦੀਆਂ ਨੇ, ਮਹਿੰਗੀਆਂ ਜ਼ਮੀਨਾਂ, ਕਿਉਂਕਿ ਲੁਧਿਆਣੇ ਸ਼ਹਿਰ ਦੇ ਨਾਲ ਲੱਗਦੀਆਂ ਜ਼ਮੀਨਾਂ ਮਹਿੰਗੀਆਂ ਹੋਣਗੀਆਂ, ਕੁਦਰਤੀ ਸ਼ਹਿਰਾਂ ਦੇ ਨਾਲ ਲੱਗਦੀਆਂ ਜਿਹੜੀਆਂ, ਉਹ ਇੰਡਸਟਰੀ ਵਿਭਾਗ ਨੇ ਨਾ ਇੱਥੇ ਪਲਾਟ ਕੱਟੇ ਸੀਗੇ ਇੰਡਸਟਰੀ ਲਾਉਣ ਲਈ, ਜਿਹੜਾ ਇਹਨਾਂ ਪੰਚਾਇਤਾਂ ਤੋਂ ਖਰੀਦ ਕੇ ਉੱਥੇ ਇੰਡਸਟਰੀ ਲੱਗੀ ਵੀ ਹੈ। ਇਹ ਜਿਹੜਾ ਮਾਮਲਾ ਹੈ ਉਹ 'ਚ ਕਹਿ ਲਓ 220, 120 ਕਰੋੜ ਦਾ, ਭਾਵੇਂ ਇਹ ਵੀ ਕਹਿ ਰਹੇ ਆ ਜਿਹੜੇ ਅਧਿਕਾਰੀ ਆ, ਕਈਆਂ ਨੇ ਇਹ ਵੀ ਦੱਸਿਆ ਵੀ ਇਹ 'ਚੋਂ ਬਹੁਤ ਸਾਰਾ ਵੱਡਾ 10 ਕਰੋੜ ਦੇ ਕਰੀਬ ਦਾ ਹਿੱਸਾ ਜਿਹੜਾ ਪੰਚਾਇਤ ਸਮਿਤੀਆਂ ਨੂੰ ਚਲਿਆ ਗਿਆ, ਜਾਂ ਹੋਰ ਵੀ ਕਈ ਬਿੱਲਾਂ ਦੀ ਅਦਾਇਗੀ ਹੋਈ ਆ, ਉਹ ਮਤਲਬ ਉਹ ਸਾਰੇ ਜਿਹੜੇ ਹੈਗੇ ਆ, ਕਈ ਕੁਛ ਉਹ 'ਚੋਂ ਅਦਾਇਗੀ ਹੋਈ ਵੀ ਹੋਈ ਹੈ। ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਇਹ ਫਰੋਲਦੇ ਹੋ ਤਾਂ ਉਹ 'ਚੋਂ ਬਹੁਤ ਕੁਛ ਨਿਕਲ ਵੀ ਆਉਂਦਾ। ਔਰ ਜਦੋਂ ਏਡੇ ਵੱਡੀ ਕਰੋੜਾਂ ਅਰਬਾਂ ਦੀ ਜ਼ਮੀਨ ਵਿਕਦੀ ਹੈ ਤਾਂ ਉਹ ਇਹ ਬੀਡੀਪੀਓ ਭਾਵੇਂ ਸਸਪੈਂਡ ਕਰ ਦਿੱਤੇ ਗਏ ਆ, ਕਿਉਂਕਿ ਗਾਜ ਹੇਠਲੇ ਅਧਿਕਾਰੀਆਂ ਤੇ ਹੀ ਡਿੱਗਦੀ ਆ ਆ ਕੇ। ਪਰ ਇਹ 'ਚ ਜਿਹੜਾ ਹਿੱਸਾ ਪੱਤੀ ਆ ਉਹ ਤਾਂਹ ਤੱਕ ਜਾਂਦਾ।
ਵਾਕਈ।
ਈਵਨ ਪੰਚਾਇਤੀ ਵਿਭਾਗ ਦੇ ਡਾਇਰੈਕਟਰਾਂ ਤੱਕ, ਸੈਕਟਰੀ ਤੱਕ, ਮੰਤਰੀ ਤੱਕ, ਬਹੁਤ ਉੱਪਰ ਲੈਵਲ ਤੱਕ ਸੈਟਿੰਗਾਂ ਹੁੰਦੀਆਂ ਨੇ ਔਰ ਜਿਹੜਾ ਉਹ ਹਿੱਸਾ ਉੱਪਰ ਲੈਵਲ ਤੱਕ ਜਾਂਦਾ। ਜਦੋਂ ਕਰੋੜਾਂ ਅਰਬਾਂ ਦੀ ਗੱਲ ਹੋਵੇ ਤਾਂ ਦੋ ਅਧਿਕਾਰੀ ਹੇਠਲੇ, ਠੀਕ ਹੈ, ਉਹਨਾਂ ਦੇ ਗਾਜ ਡਿੱਗੀ ਆ, ਉਹ ਸਸਪੈਂਡ ਹੋਏ ਆ, ਪਰ ਜੇ ਇਹ ਮਾਮਲੇ ਦੀ ਜਾਂਚ ਹੋਵੇ ਤਾਂ ਇਹ 'ਚੋਂ ਬੜਾ ਕੁਝ ਨਿਕਲ ਵੀ ਸਕਦਾ।
ਔਰ ਜੇ ਇਹ ਅੱਗੇ ਵਧਾਇਆ ਜਾਵੇ, ਖੈਰ ਇਹ ਹਾਈ ਕੋਰਟ ਦੇ ਦਖਲ ਨਾਲ ਕਹਿ ਲਓ ਇੱਕ ਵਾਰ ਫਿਰ ਇਹ ਮਾਮਲਾ ਰੌਸ਼ਨੀ 'ਚ ਆ ਗਿਆ, ਜਾਂ ਇਸ ਮਾਮਲੇ ਦੀ ਜਿਹੜੀ ਹੈ ਜਿਹੜੇ ਬੰਦੇ ਪੈਰਵਾਈ ਕਰਦੇ ਆ ਉਹਨਾਂ ਨੂੰ, ਕਿਉਂਕਿ ਜਦੋਂ ਕੋਰਟ ਨੋਟਿਸ ਲੈ ਲੈਂਦੀ ਆ ਤਾਂ ਜਿਹੜੇ ਪੈਰਵਾਈ ਵੀ ਕਰਦੇ ਹੁੰਦੇ ਆ ਉਹਨਾਂ ਨੂੰ ਇੱਕ ਬਲ ਵੀ ਮਿਲ ਜਾਂਦਾ। ਤੇ ਹੁਣ ਹੈਗੇ ਜਿਹੜੇ ਪੰਚਾਇਤ ਮੰਤਰੀ ਤਰਨਜੀਤ ਸਿੰਘ ਸੌਂਦ ਹੈਗੇ ਨੇ, ਆਪਾਂ ਨੂੰ ਵੀ ਪਤਾ ਵੀ ਉਹ, ਕਿਉਂਕਿ ਪੰਜਾਬ ਸਰਕਾਰ ਬੜਾ ਰੌਲਾ ਪਾਉਂਦੀ ਹੈ ਵੀ ਅਸੀਂ ਕਰਪਸ਼ਨ ਦੇ ਖਿਲਾਫ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ। ਜੇ ਮਾਮਲਾ ਆਇਆ ਸਾਹਮਣੇ ਤਾਂ ਇਹਦੀ ਜਾਂਚ ਹੋ ਜਾਣੀ ਚਾਹੀਦੀ ਹੈ, ਜਾਂ ਇਹ 'ਚ ਜਿਹੜੇ ਦੋਸ਼ੀ ਨੇ ਪਾਏ ਜਾਂਦੇ ਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋ ਜਾਣੀ ਚਾਹੀਦੀ ਹੈ। ਜੇ ਇਸ ਮਾਮਲੇ ਨੂੰ ਕਿਤੇ ਕਿਸੇ ਚੰਗੀ ਕਹਿ ਲਓ ਕਿਸੇ ਵੱਡੀ ਜਾਂਚ ਏਜੰਸੀ ਨੂੰ ਦੇ ਦਿੱਤਾ ਜਾਵੇ ਤੇ ਇਹਨਾਂ ਅਧਿਕਾਰੀਆਂ ਨੂੰ ਬੁਲਾ ਕੇ ਉਹ 'ਚ ਪੁੱਛਗਿੱਛ ਕੀਤੀ ਜਾਵੇ ਤਾਂ ਸਾਰੀ ਜਿਹੜੀ ਤਾਂਹ ਤੱਕ ਕੜੀ ਜੁੜੀ ਹੋਈ ਹੈ ਨਿਕਲ ਆਊਗੀ ਸਾਰੀ, ਕਿਉਂਕਿ ਹਿੱਸਾ ਤਾਂ ਹੇਠੋਂ ਚੱਲ ਕੇ ਤਾਂਹ ਤੱਕ ਜਾਂਦਾ ਨਾ। ਤੇ ਬਾਕੀ ਜਿਹੜੀ ਗੱਲ ਹੈ, ਜਿਹੜੇ ਨਵਦੀਪ ਕੌਰ ਹੈ, ਡੀਡੀਪੀਓ ਰਹੇ ਆ ਲੁਧਿਆਣੇ ਦੇ, ਉਹ ਵੈਸੇ ਉਹ ਅਧਿਕਾਰੀ ਜਗਰਾਉਂ ਵੀ ਰਹੇ ਆ ਬੀਡੀਪੀਓ। ਤੇ ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਵੀ ਜਾਣਦਾ, ਕਿਉਂਕਿ ਅਸੀਂ ਵੀ ਕਰਪਸ਼ਨ ਦੇ ਖਿਲਾਫ ਕਾਫੀ ਜਿਹੜਾ ਚੱਲਦੀ ਸੀ ਜਗਰਾਉਂ ਇਲਾਕੇ 'ਚ, ਉਦੋਂ ਕਾਫੀ ਪਿੱਛੇ ਅਸੀਂ ਜਿਹੜਾ ਇਹਦੇ ਸਿਸਟਮ ਦੇ ਖਿਲਾਫ ਲੜਦੇ ਰਹੇ ਹਾਂ, ਜਾਂ ਇੱਟਾਂ 'ਚ ਜਿਹੜਾ ਕਮਿਸ਼ਨ ਚੱਲਦਾ ਸੀ ਜਾਂ ਕਿਸ ਤਰ੍ਹਾਂ ਕਮਿਸ਼ਨ ਜਾਂਦਾ ਸੀ, ਉੱਤੇ ਮੈਂ ਲਗਾਤਾਰ ਸਟੋਰੀਆਂ ਕੀਤੀਆਂ। ਉੱਥੋਂ ਦੇ ਬੀਡੀਪੀਓ ਨੇ, ਮੈਨੂੰ ਯਾਦ ਆ, ਸਾਡੇ ਖਿਲਾਫ ਇੱਕ ਈਵਨ ਉਹ 'ਚ ਬੀਬੀ ਸਰਬਜੀਤ ਕੌਰ ਮਾਣੂਕੇ ਵੀ ਸੀਗੀ ਉਹ ਲੜਾਈ 'ਚ ਤਾਂ ਸਾਡੇ ਨਾਲ ਕਰਪਸ਼ਨ ਦੇ ਖਿਲਾਫ ਜਿਹੜੀ ਸੀ, ਉਹ ਬੀਡੀਪੀਓ ਨੇ ਸਾਡੇ ਖਿਲਾਫ ਇੱਕ ਕੇਸ ਵੀ ਕਰਤਾ ਸੀ ਮਾਨਹਾਨੀ ਦਾ। ਲੋ ਖੈਰ ਉਹ 'ਚ ਹੋਣਾ ਤਾਂ ਕੀ ਹੁੰਦਾ, ਜਿਹੜੀ ਕਰਪਸ਼ਨ ਆ ਉਹਦੇ ਖਿਲਾਫ ਲੜਨਾ ਤਾਂ ਪੱਤਰਕਾਰਾਂ ਦਾ, ਜਾਂ ਉਹ ਤੋਂ ਪਰਦਾ ਚੱਕਣਾ ਤਾਂ ਪੱਤਰਕਾਰਾਂ ਦਾ ਫਰਜ਼ ਹੀ ਹੈ ਨਾ, ਪੱਤਰਕਾਰਾਂ ਦੀ ਡਿਊਟੀ ਹੈ। ਉਹ 'ਚ ਹੋਣਾ ਤਾਂ ਕੁਝ ਨਹੀਂ ਹੁੰਦਾ ਗਾ, ਖੈਰ ਕੋਰਟ 'ਚ ਤੁਹਾਨੂੰ ਜਾਣਾ ਪੈਂਦਾ। ਤੇ ਇਹ ਅਧਿਕਾਰੀ ਬੀਬੀ ਨਵਦੀਪ ਕੌਰ ਜਿਹੜੀ ਹੈ, ਇਹ ਜਗਰਾਉਂ ਬੀਡੀਪੀਓ ਰਹੀ ਹੈ, ਮੈਂ ਜਾਣਦਾ ਇਹਨਾਂ ਨੂੰ, ਇਹ ਕਰਪਸ਼ਨ ਦੇ ਖਿਲਾਫ ਰਹੀ ਹੈ।
ਬਿਲਕੁਲ ਜੋਗਿੰਦਰ ਜੀ, ਔਰ ਇਹ ਹੈ ਕਿ ਵੀ ਮੈਂ ਸਮਝਦਾ ਕਿ ਹੁਣ ਤੱਕ ਚਾਹੇ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਹਰ ਸਰਕਾਰ ਦੇ ਵਿੱਚ ਜਾਂ ਤਾਂ ਕੋਈ ਮੰਤਰੀ, ਕੋਈ ਸੰਤਰੀ, ਕੋਈ ਐਮਐਲਏ, ਵਿਧਾਇਕ, ਕੋਈ ਅਫਸਰ, ਉਹ ਕਰਪਟ ਨਿਕਲਦਾ ਹੀ ਹੈ। ਔਰ ਹੁਣ ਤਾਂ ਇਹਨਾਂ ਲੋਕਾਂ ਨੇ ਕਰਪਸ਼ਨ ਨੂੰ ਇੰਨਾ ਆਮ ਬਣਾ ਲਿਆ। ਸਰਕਾਰ ਕਹਿੰਦੀ ਕਰਪਸ਼ਨ ਦੇ ਖਿਲਾਫ ਆ ਅਸੀਂ, ਪਰ ਇਹਨਾਂ ਸਰਕਾਰ ਦੇ ਵਿੱਚ ਵੀ ਕਈ ਮੰਤਰੀ ਲਿਖੇ ਹੈ ਜੋ ਕਰਪਸ਼ਨ ਕਰਦੇ ਫੜੇ ਗਏ। ਉਹ ਗੱਲ ਅਲੱਗ ਹੈ ਕਿ ਇਹ ਲੋਕ ਉਸ ਤੇ ਕਾਰਵਾਈ ਵੀ ਕਰਦੇ ਆ।
ਲਗਨ, ਇਹ ਤਾਂ ਗੱਲ ਹੈਗੀ ਹੋਈ ਆ। ਦੇਖੋ, ਜੋ ਸਰਕਾਰ ਕਹਿ ਕੇ ਆਈ ਸੀ ਉਹ ਕੁਛ ਤਾਂ ਹੈ ਨਹੀਂਗਾ, ਸਾਰਿਆਂ ਬਹੁਤਿਆਂ ਦਾ ਆਵਾ ਹੀ ਉੱਤਿਆ ਹੋਇਆ। ਔਰ ਜੇ ਫਰੋਲ ਲਿਆ ਜਾਵੇ ਤਾਂ ਪਤਾ ਨਹੀਂ ਕੀ ਕੀ ਕੁਛ ਨਿਕਲਿਆ ਹੋਊਗਾ। ਜਿਹੜਾ ਕੁਛ ਸਰਕਾਰ ਨੇ ਕਿਹਾ ਸੀ ਉਹ ਤਾਂ ਹੈ ਨਹੀਂਗਾ, ਸਮਝ ਗਏ ਨਾ ਤੁਸੀਂ? ਔਰ ਨਾ ਨਾ ਠੀਕ ਆ, ਚਲੋ ਮਤਲਬ ਮੁੱਖ ਮੰਤਰੀ ਸਾਹਿਬ ਜ਼ਰੂਰ ਲੜਦੇ ਨਜ਼ਰ ਆਉਂਦੇ ਆ ਕਰਪਸ਼ਨ ਦੇ ਖਿਲਾਫ, ਜਾਂ ਵੱਡੇ ਬੋਰਡ ਜ਼ਰੂਰ ਲੱਗੇ ਹੋਏ ਆ ਪੰਜਾਬ 'ਚ, ਤੁਸੀਂ ਜਾਇਓ ਦੇਖਿਓ ਵੀ ਅਸੀਂ ਜੀ ਇੰਨੇ ਅਫਸਰ ਫੜ ਕੇ ਅੰਦਰ ਦੇ ਤੇ ਇੰਨਿਆਂ ਦੇ ਖਿਲਾਫ ਜਾਂਚ ਸ਼ੁਰੂ ਕਰਤੀ ਹੈ। ਪਰ ਜਦੋਂ ਆਪਦਿਆਂ ਤੇ ਗੱਲ ਆਉਂਦੀ ਹੈ, ਜਦੋਂ ਆਪਦੀ ਪੀੜ੍ਹੀ ਹੇਠ ਸੋਟਾ ਫੇਰਨ ਦੀ ਗੱਲ ਆਉਂਦੀ ਹੈ, ਤਾਂ ਉੱਥੇ ਆ ਕੇ ਬੇਬਸੀ ਹੋ ਜਾਂਦੀ ਹੈ ਸਰਕਾਰ।
ਤੇ ਜੇ ਬਹੁਤ ਸਾਰੇ ਵਿਧਾਇਕ ਆ, ਕਈਆਂ ਦੇ ਖਿਲਾਫ ਤਾਂ ਖੈਰ ਤੁਸੀਂ ਸੁਣਿਆ ਵੀ ਸਰਕਾਰ ਨੇ ਕਾਰਵਾਈ ਵੀ ਕੀਤੀ ਹੈ, ਵਿਜੀਲੈਂਸ ਕੋਲ ਵੀ ਗਿਆ ਕੇਸ, ਮੰਤਰੀ ਦਾ ਵੀ ਗਿਆ, ਵਿਧਾਇਕਾਂ ਦੇ ਵੀ ਗਏ ਆ, ਪਰ ਉਹ ਸਿਰੇ ਤੱਕ ਗਏ ਹੀ ਨਹੀਂ, ਕੋਰਟ 'ਚ ਕਾਰਵਾਈ ਤੱਕ ਅੰਤਮ ਤੱਕ ਨਹੀਂ ਨਾ ਗਏ ਗੇ। ਔਰ ਇਹ ਜੇ ਇਸ ਗੱਲੋਂ ਤਾਂ ਦੇਖੋ ਜੋ ਕੁਝ ਰਵਾਇਤੀ ਪਾਰਟੀਆਂ ਦੇ ਸਮੇਂ ਹੁੰਦਾ ਆਇਆ, ਰਵਾਇਤੀ ਸਰਕਾਰਾਂ ਦੇ ਸਮੇਂ ਹੁੰਦਾ ਆਇਆ ਹੈ, ਤਾਂ ਉਹੀ ਕੁਛ ਹੀ ਹੈ। ਕਹਿ ਲਓ ਉਹ ਉਵੇਂ ਹੀ ਸਾਰਾ ਕੁਝ ਵਾਪਰ ਰਿਹਾ। ਚੁਫੇਰੇ ਉੱਦਾਂ ਦੀ ਕਰਪਸ਼ਨ ਆ, ਕੋਈ ਡਰ ਭੌ ਵੀ ਹੈ ਨਹੀਂਗਾ, ਪੁਲਿਸ ਪ੍ਰਸ਼ਾਸਨ 'ਚ ਵੀ ਹੈ, ਸਿਵਲ ਪ੍ਰਸ਼ਾਸਨ 'ਚ ਵੀ ਹੈ, ਔਰ ਜਿਹੜੇ ਕਾਲੀਆਂ ਭੇਡਾਂ ਨੇ ਉਹ ਉਵੇਂ ਹੀ ਕੰਮ ਕਰ ਰਹੀਆਂ ਨੇ। ਪਰ ਜੇ ਫਰੋਲਿਆ ਜਾਵੇ ਤਾਂ ਇਹ ਤਾਂ ਬੜਾ ਕੁਛ ਆ। ਖੈਰ ਇਹ ਜਿਹੜਾ ਪੰਚਾਇਤੀ ਵਿਭਾਗ ਦਾ, ਇਹ 'ਚ ਦੇਖੋ ਹੁਣ ਅੱਗੇ ਕੀ ਕਾਰਵਾਈ ਹੁੰਦੀ ਹੈ ਜਾਂ ਕੋਰਟ ਨੇ ਜਿਸ ਤਰ੍ਹਾਂ ਇਹਦਾ ਨੋਟਿਸ ਲਿਆ ਜਾਂ ਉਹਨਾਂ ਨੂੰ ਬੁਲਾਇਆ, ਇਹ ਅੱਗੇ ਚੱਲ ਕੇ ਆਪਾਂ ਨੂੰ ਪਤਾ ਲੱਗੂਗਾ। ਇਹਦਾ ਨੋਟਿਸ ਲੈਣ ਕਰਕੇ ਕਹਿ ਲਓ ਥੱਲੇ ਤੱਕ ਜਿਹੜਾ ਸਿਸਟਮ 'ਚ ਕਹਿ ਲਓ ਜਾਂ ਪੰਚਾਇਤੀ ਵਿਭਾਗ 'ਚ ਭਾਜੜ ਜ਼ਰੂਰ ਪਈ ਹੋਈ ਹੈ ਜੀ।
ਬਿਲਕੁਲ ਜੋਗਿੰਦਰ ਜੀ, ਬਿਲਕੁਲ ਠੀਕ ਗੱਲ ਹੈ। ਆਪਾਂ ਗੱਲਬਾਤ ਹੁਣ ਅੱਗੇ ਵਧਾਉਂਦੇ ਹਾਂ। ਹੁਣ ਜਦੋਂ ਅਕਾਲੀ ਦਲ ਬਾਦਲ ਦੀ ਚੜ੍ਹਤ ਦੀਆਂ ਗੱਲਾਂ ਹੋ ਰਹੀਆਂ ਸੀ ਤਾਂ ਹੁਣ ਦੂਜੇ ਪਾਸੇ ਇੱਕ ਨਵਾਂ ਝਟਕਾ ਜਿਹੜਾ ਅਕਾਲੀ ਦਲ ਨੂੰ ਮਿਲਿਆ ਔਰ ਜਿਹਨੇ ਸਭ ਕੁਝ ਜਿਹੜਾ ਹਿਲਾ ਕੇ ਰੱਖ ਦਿੱਤਾ ਔਰ ਜ਼ਿਮਨੀ ਚੋਣਾਂ ਵੀ ਸਿਰ ਤੇ ਨੇ, ਤਾਂ ਉਸ ਦਾ ਕਿੰਨਾ ਕੁ ਅਸਰ ਪਵੇਗਾ?
ਦੇਖੋ ਲਗਨ, ਜਿਹੜੀ ਤੁਸੀਂ ਗੱਲ ਕੀਤੀ ਹੈ ਅਕਾਲੀ ਦਲ ਦੀ ਚੜ੍ਹਤ ਦੀ, ਉਹ ਬਹੁਤਾ ਤਾਂ ਮੈਨੂੰ ਲੱਗਦਾ ਸੋਸ਼ਲ ਮੀਡੀਆ ਤੇ ਜਾਂ ਜਿਹਨਾਂ ਦਾ ਜਿਹੜਾ ਇਹਨਾਂ ਦਾ IT cell ਹੈ ਉਹਨੇ ਅਕਾਲੀ ਦਲ ਦੀ ਚੜ੍ਹਤ ਕੀਤੀ ਹੋਈ ਹੈ। ਵੈਸੇ ਪੰਜਾਬੀਆਂ 'ਚ ਤਾਂ ਜੇ ਬਾਦਲ ਧੜੇ ਦੀ ਕੋਈ ਬਹੁਤੀ ਜਾਂ ਲੋਕਾਂ 'ਚ ਅਜੇ ਹੇਠਲੇ ਲੈਵਲ ਤੇ ਤਾਂ ਨਹੀਂ ਬਹੁਤੀ ਚੜ੍ਹਤ ਹੈਗੀ। ਜੋ ਕੁਝ ਹਾਲਾਤ ਹੈ, ਅਕਾਲੀ ਦਲ ਦਾ ਬਹੁਤ ਬੁਰੀ ਤਰ੍ਹਾਂ ਦਫਾੜ ਹੋਇਆ ਪਿਆ ਹਨਾ, ਕਈ ਕੁਝ ਕਈ ਧੜੇ ਬਣੇ ਪਏ ਆ, ਕਈ ਕੁਝ ਖਿਲਰਿਆ ਪਿਆ। ਇਹ ਜ਼ਰੂਰ ਆ ਵੀ ਚਲੋ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਅਕਾਲੀ ਦਲ ਦਾ IT cell ਜ਼ਰੂਰ ਖੈਰ ਬਾਦਲ ਧੜੇ ਦਾ ਹੈਗਾ ਵੀ ਜਿਹੜਾ ਸਟਰੋਂਗ ਆ, ਉਹ ਬਹੁਤ ਰੌਲਾ ਪਾ ਲੈਂਦੇ ਵੀ ਸਾਡੀ ਚੜ੍ਹਤ ਹੈ। ਜਿਹੜਾ ਅਨਿਲ ਜੋਸ਼ੀ ਦੇ ਜਾਣ ਨਾਲ ਜਾਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਇੰਚਾਰਜ ਨੇ ਚੀਮਾ ਸਾਹਿਬ ਦੇ, ਉਹਨੂੰ ਤਾਂ ਆਪ ਹੀ ਅਕਾਲੀ ਦਲ ਨੇ ਪਾਸੇ ਕਰਤਾ। ਇਹ ਵੱਡੇ ਚਿਹਰੇ ਦੋ ਜਿਹੜੇ ਨੇ ਉਹਨਾਂ ਦੇ ਜਾਣ ਨਾਲ ਝਟਕਾ ਤਾਂ ਲੱਗਿਆ। ਔਰ ਅੱਗੇ ਤਰਨਤਾਰਨ ਦੀ ਚੋਣ ਲਾ ਲਓ ਜਾਂ ਲੁਧਿਆਣੇ 'ਚ ਵੀ ਹੁਣ ਤਾਂ ਚੋਣ ਆਉਣ ਵਾਲੀ ਹੈ, ਔਰ ਇਹ 'ਚ ਜਾਂ 2027 ਵੀ ਹੁਣ ਤਾਂ ਬਹੁਤੀ ਦੂਰ ਨਹੀਂ, ਨੇੜੇ ਆ। ਔਰ ਇਹ ਖੈਰ ਅਕਾਲੀ ਦਲ ਲਈ ਹੈ ਤਾਂ ਝਟਕੇ ਹੀ ਨੇ ਇਹ ਵੱਡੇ। ਔਰ ਇਹ 'ਚੋਂ ਕਿਸ ਤਰ੍ਹਾਂ ਉੱਭਰਦਾ ਜਾਂ ਕਿਸ ਤਰ੍ਹਾਂ ਜਿਸ ਤਰ੍ਹਾਂ ਜਿਹੜਾ ਆਪਣੇ ਨਵਾਂ ਅਕਾਲੀ ਦਲ ਵੀ ਬਣਿਆ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ, ਉਹ ਵੀ ਆਪਣਾ ਜਿਹੜਾ ਆਪਣੇ ਉਸ ਅਕਾਲੀ ਦਲ ਵੱਲੋਂ ਵੀ ਇੱਕ ਵਾਰ ਫੇਰ ਸੱਦਾ ਦਿੱਤਾ ਗਿਆ, ਆਪਣੇ ਬੀਬੀ ਸਤਵੰਤ ਕੌਰ ਵੱਲੋਂ ਅਕਾਲੀ ਦਲ ਦੇ ਏਕੇ ਦਾ ਸੱਦਾ ਦਿੱਤਾ ਗਿਆ ਜਾਂ ਅਕਾਲੀ ਧੜਿਆਂ ਦੀ ਏਕਤਾ ਦਾ ਸੱਦਾ ਦਿੱਤਾ ਗਿਆ। ਚਲੋ ਇਹ ਚੜ੍ਹਤ ਤਾਂ ਤਾਂ ਹੀ ਹੋਣੀ ਹੈ ਜੇ ਇੱਕ ਮੰਚ ਤੋਂ ਆਉਣਗੇ ਜਾਂ ਇੱਕ ਮੰਚ ਤੇ ਇਕੱਠੇ ਹੋਣਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਹਾਲਾਤ ਅਕਾਲੀ ਦਲ ਦੇ। ਜੀ ਜੀ ਜੀ।
ਬਿਲਕੁਲ ਜੋਗਿੰਦਰ ਜੀ, ਅੱਗੇ ਜੇ ਗੱਲ ਕਰੀਏ, ਪੰਜਾਬ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਦੌਰਾਨ ਕੇਂਦਰ ਸਰਕਾਰ ਨਿਸ਼ਾਨੇ ਤੇ ਆ, ਔਰ ਲੋਕਾਂ ਦੇ ਵੱਲੋਂ ਕਈ ਵੱਡੇ ਸਵਾਲ ਵੀ ਕੀਤੇ ਜਾ ਰਹੇ ਨੇ। ਔਰ ਕੀ ਲੱਗਦਾ ਹੈ, ਮੋਦੀ ਸਾਹਿਬ ਹੁਣ ਪੰਜਾਬ ਦੇ ਲਈ ਕੁਝ ਕਰਨਗੇ ਜਾਂ ਨਹੀਂ?
ਦੇਖੋ ਲਗਨ, ਤੁਸੀਂ ਇਹ ਸੁਣਿਆ ਵੀ ਹੈ, ਖੈਰ ਜੇ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਵੀ ਨਿਸ਼ਾਨਾ ਜਿਹੜਾ ਸਰਕਾਰ ਦਾ, ਪੰਜਾਬ ਸਰਕਾਰ ਦਾ ਜਾਂ ਕਾਂਗਰਸ ਵਿਰੋਧੀ ਧਿਰ ਦਾ ਜਿਹੜਾ ਮੋਦੀ ਸਰਕਾਰ ਤੇ ਰਿਹਾ ਤਾਂ ਹੈਗਾ ਹੀ ਹੈ ਵੀ ਪੰਜਾਬ ਨੂੰ ਅਣਗੌਲਿਆਂ ਕੀਤਾ ਗਿਆ, ਪੰਜਾਬ ਇੱਕ ਵੱਡੀ ਮਾਰ ਝੱਲ ਰਿਹਾ, ਪੰਜਾਬ ਦੇ 2300 ਪਿੰਡ ਰੁੜ੍ਹ ਗਏ ਆ ਹੜ੍ਹਾਂ 'ਚ, ਕਿਸ ਤਰ੍ਹਾਂ ਦੀ ਤਬਾਹੀ ਹੋਈ ਹੈ ਔਰ 1600 ਕਰੋੜ ਦੀ ਜਿਹੜੀ ਹੈ ਬੜਾ ਇੱਕ ਬੜੀ ਕਹਿ ਲਓ ਛੋਟੀ ਇੱਕ ਪੈਕੇਜ ਆ ਜਿਹੜਾ ਪੰਜਾਬ ਲਈ ਦਿੱਤਾ ਗਿਆ, ਉੱਤੇ ਉਸ ਮੁੱਦੇ ਤੇ ਮੋਦੀ ਸਰਕਾਰ ਨਿਸ਼ਾਨੇ ਤੇ ਤਾਂ ਹੈਗੀ ਹੈ। ਔਰ ਇਹ ਜ਼ਰੂਰ ਆ ਕਿ ਹੁਣ ਜਿਹੜੀ ਅਮਿਤ ਸ਼ਾਹ ਨਾਲ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਾਅਦ ਜਾਂ ਜਿਸ ਤਰ੍ਹਾਂ ਦੇ ਮਤਲਬ ਪੰਜਾਬ 'ਚ ਹਾਲਾਤ ਬਣੇ ਹੋਏ ਨੇ, ਉਹਨੂੰ ਦੇਖਦਿਆਂ ਖੈਰ ਪੰਜਾਬ ਦੀ ਜਿਹੜੀ ਭਾਜਪਾ ਵੀ ਹੈ ਜਾਂ ਭਾਜਪਾ ਦੀ ਲੀਡਰਸ਼ਿਪ ਆ, ਉਹ ਵੀ ਕੇਂਦਰ ਦੇ ਤਾਲਮੇਲ 'ਚ ਤਾਂ ਹੋਊਗੀ ਨਾ ਵੀ ਪੰਜਾਬ ਲਈ ਇਹ ਬੜੀ ਇੱਕ ਛੋਟੀ ਅਮਾਉਂਟ ਆ, ਜਾਂ ਪੰਜਾਬ ਨੂੰ ਖੜ੍ਹਾ ਕਰਨ ਲਈ ਜਾਂ ਪੰਜਾਬ ਦੇ ਢਾਂਚੇ ਨੂੰ, ਜਿਹੜੇ ਰੁੜ੍ਹੇ ਪਿੰਡ ਆ ਉਹਨਾਂ ਦੇ ਢਾਂਚੇ ਨੂੰ ਖੜ੍ਹਾ ਕਰਨ ਲਈ, ਪੁਨਰ ਵਾਸ ਉਹਨਾਂ ਦੇ ਪੁਨਰ ਨਿਰਮਾਣ ਲਈ ਹੋਰ ਵੱਡੇ ਪੈਕੇਜ ਦੀ ਲੋੜ ਆ। 20,000 ਕਰੋੜ ਦਾ ਪੈਕੇਜ ਮੰਗਿਆ। ਖੈਰ ਮੁੱਖ ਮੰਤਰੀ ਦੀ ਜਿਹੜੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਕੇਂਦਰੀ ਉਹਨਾਂ ਨਾਲ ਮੀਟਿੰਗ ਹੋਈ ਆ, ਉਹ 'ਚ ਉਹਨਾਂ ਨੇ ਭਰੋਸਾ ਤਾਂ ਦਿੱਤਾ, ਕਿਉਂਕਿ ਮੁੱਖ ਮੰਤਰੀ ਨੇ ਆ ਕੇ ਕਿਹਾ ਵੀ ਉਹਨਾਂ ਨੇ ਭਰੋਸਾ ਦਿੱਤਾ ਵੀ ਇਹ ਤਾਂ ਸਿਰਫ ਇੱਕ ਸ਼ੁਰੂਆਤੀ ਜਿਹੜੀ ਇੱਕ ਗ੍ਰਾਂਟ ਸੀਗੀ ਔਰ ਉਹ ਵੱਡੇ ਜਿਹੜਾ ਪੈਕੇਜ ਆ ਉਹ ਸਰਕਾਰ ਦੇਊਗੀ, ਦਿੰਦੀ ਕਦੋਂ ਆ ਉਹ ਸਮਾਂ ਦੱਸੂਗਾ ਜੀ। ਜੀ ਜੀ।
ਬਿਲਕੁਲ ਜੋਗਿੰਦਰ ਜੀ, ਸਿਆਸੀ ਮੁੱਦੇ ਤਾਂ ਆਪਾਂ ਕਾਫੀ ਗੱਲਬਾਤ ਕੀਤੀ ਹੈ, ਇੱਕ ਧਾਰਮਿਕ ਮੁੱਦੇ ਤੇ ਵੀ ਗੱਲ ਕਰਨੀ ਬਣਦੀ ਹੈ ਆਪਣੀ। ਉਹ ਹੈ ਕਿ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਇੰਗਲੈਂਡ ਦੇ ਵਿੱਚ ਇੱਕ ਤਾਲਮੇਲ ਜਿਹੜਾ ਕੇਂਦਰ ਹੈ ਉਹ ਖੋਲ੍ਹਿਆ ਗਿਆ, ਔਰ ਇਸ ਦਾ ਵਿਦੇਸ਼ਾਂ 'ਚ ਜਿਹੜੀ ਸੰਗਤ ਬੈਠੀ ਹੈ ਉਸ ਨੂੰ ਕਿੰਨਾ ਕੁ ਲਾਭ ਹੋਵੇਗਾ?
ਦੇਖੋ ਲਗਨ ਜੀ, ਜਿਹੜਾ ਇਹ ਤਾਲਮੇਲ ਇੰਗਲੈਂਡ 'ਚ ਖੋਲ੍ਹਿਆ ਗਿਆ ਕੇਂਦਰ ਸ਼੍ਰੋਮਣੀ ਕਮੇਟੀ ਵੱਲੋਂ, ਕਿਉਂਕਿ ਵਿਦੇਸ਼ਾਂ 'ਚ ਬੈਠੇ ਜਿਹੜੇ ਸਿੱਖ ਨੇ ਉਹਨਾਂ ਦਾ ਇੱਕ ਕਹਿ ਲਓ ਇਤਰਾਜ਼ ਹਮੇਸ਼ਾ ਰਹਿੰਦਾ ਕਿ ਜਦੋਂ ਉਹ ਗੁਰਧਾਮਾਂ ਦੇ ਦਰਸ਼ਨਾਂ ਲਈ ਆਉਂਦੇ ਆ ਪੰਜਾਬ 'ਚ ਤਾਂ ਉਹਨਾਂ ਨੂੰ ਬਹੁਤ ਸਮੱਸਿਆ ਆਉਂਦੀ ਹੈ, ਖਾਸ ਕਰ ਰਿਹਾਇਸ਼ ਦੀ ਜਾਂ ਹੋਰ ਪ੍ਰਬੰਧਾਂ ਕਰਕੇ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਮਤਲਬ ਜਾਣਕਾਰੀਆਂ ਤੋਂ ਅਧੂਰੇ ਰਹਿ ਜਾਂਦੇ ਆ। ਇਹਦੇ ਲਈ ਉਹਨਾਂ ਦਾ ਇਤਰਾਜ਼ ਸੀ। ਔਰ ਇਹ ਜਿਹੜਾ ਤਾਲਮੇਲ ਕੇਂਦਰ ਖੋਲ੍ਹਿਆ ਗਿਆ, ਖਾਸ ਕਰ ਤੁਸੀਂ ਕਿਹਾ ਕਿ ਸੰਗਤ ਨੂੰ ਇਹਦਾ ਕੀ ਲਾਭ ਹੋਊਗਾ, ਜਿਵੇਂ ਕੋਈ ਵੀ ਜਥਾ ਜਾਂ ਜਥੇ ਦੇ ਰੂਪ 'ਚ ਜਾਂ ਕੋਈ ਵੈਸੇ ਕੋਈ ਸੰਗਤ ਰੂਪ 'ਚ ਪੰਜਾਬ 'ਚ ਗੁਰਧਾਮਾਂ ਦੇ ਦਰਸ਼ਨਾਂ ਲਈ ਆਉਂਦਾ, ਖਾਸ ਕਰ ਵਿਦੇਸ਼ੀ ਜਿਹੜੇ ਸਿੱਖ ਨੇ ਉਹਨਾਂ ਚੋਂ, ਜਾਂ ਬਹੁਤ ਸਾਰੇ ਪ੍ਰਵਾਸੀ ਜਿਹੜੇ ਹੈਗੇ ਨੇ ਮੂਲ ਨਾਲ ਸੰਬੰਧਿਤ ਵੀ, ਗੋਰੇ ਅੰਗਰੇਜ਼ ਵੀ ਲੋਕ ਆਉਂਦੇ ਨੇ, ਹੋਰ ਧਰਮਾਂ ਨਾਲ ਸੰਬੰਧਿਤ ਵੀ ਲੋਕ ਜਿਹੜੇ ਨੇ ਖਾਸ ਕਰ ਸ੍ਰੀ ਦਰਬਾਰ ਸਾਹਿਬ ਪਹੁੰਚਦੇ ਆ, ਔਰ ਸਿੱਖਾਂ ਦਾ ਕਹਿ ਲਓ ਸਰਮੌਰ ਸਥਾਨ ਹੈ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਤਾਂ ਉਹਨਾਂ ਨੂੰ, ਉਹਨਾਂ ਦੇ ਲਈ, ਕਿਉਂਕਿ ਉਹ ਉੱਥੋਂ ਬੈਠੇ ਹੀ ਆਪਣਾ ਜਿਹੜਾ ਜਿਸ ਤਰ੍ਹਾਂ ਆਪਣੇ ਕਮਰੇ ਜਾਂ ਹੋਰ ਉਹ ਬੁੱਕ ਕਰਾ ਸਕਣ ਜਾਂ ਕੋਈ ਜਾਣਕਾਰੀ ਲੈਣੀ ਹੈ, ਤਾਂ ਉਹਦੇ ਲਈ ਇਹ ਜਿਹੜਾ ਸ਼੍ਰੋਮਣੀ ਕਮੇਟੀ ਨੇ ਇੱਕ ਚੰਗਾ ਕਦਮ ਹੈ ਜਿਹੜਾ ਵਿਦੇਸ਼ 'ਚ ਤਾਲਮੇਲ ਕੇਂਦਰ ਖੋਲ੍ਹਿਆ ਔਰ ਇਹਦਾ ਉਦਘਾਟਨ ਵੀ ਹੋਇਆ। ਔਰ ਆਨਲਾਈਨ ਹੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਆਪਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਆਨਲਾਈਨ ਇਹ 'ਚ ਸ਼ਮੂਲੀਅਤ ਵੀ ਕੀਤੀ ਹੈ। ਔਰ ਜਿਹੜਾ ਇਹਦਾ ਇੰਚਾਰਜ ਬਣਾਇਆ ਗਿਆ ਉਹ ਸ਼੍ਰੋਮਣੀ ਕਮੇਟੀ ਮੈਂਬਰ ਹੀ ਨੇ ਗੁਰਿੰਦਰ ਸਿੰਘ। ਉਹ ਚੰਗੀ ਗੱਲ ਹੈ। ਔਰ ਪਹਿਲਾਂ ਵੀ ਲਗਨ ਇਹਦੇ ਨਾ ਇੱਕ ਅਮਰੀਕਾ 'ਚ ਵੀ ਪ੍ਰਕਾਸ਼ਨ ਤੇ ਇਹਦੇ ਲਈ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ਨਾ ਲਈ ਇੱਕ ਕੇਂਦਰ ਸਥਾਪਿਤ ਕੀਤਾ ਗਿਆ ਸੀ ਅਮਰੀਕਾ 'ਚ ਵੀ, ਕਰਨ ਦੀ ਜਾਂ ਪ੍ਰੋਗਰਾਮ ਚੱਲਿਆ ਸੀ, ਉਹ ਸਫਲ ਨਹੀਂ ਹੋਇਆ ਜਾਂ ਵਿੱਚ ਰਹਿ ਗਿਆ। ਇਹ ਵੀ ਜਿਹੜਾ ਹੈਗਾ ਤਾਲਮੇਲ ਕੇਂਦਰ ਖੁੱਲ੍ਹਣ ਨਾਲ ਕਹਿ ਲਓ ਸੰਗਤ ਨੂੰ ਇਹਦਾ ਲਾਭ ਹੋਊਗਾ, ਫਾਇਦਾ ਹੋਊਗਾ ਔਰ ਚੰਗੀ ਗੱਲ ਹੈ। ਔਰ ਇਹ ਸ਼੍ਰੋਮਣੀ ਕਮੇਟੀ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਹੋਰ ਥਾਵਾਂ ਤੇ ਵੀ, ਜਿੱਦਾਂ ਜਿੱਥੇ ਪੰਜਾਬੀ ਜਾਂ ਸਿੱਖ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਵੱਸਦੇ ਆ, ਉਹਨਾਂ ਲਈ ਵੀ ਇਹੋ ਜਿਹੇ ਜਿਹੜੇ ਉਪਰਾਲੇ ਜਿਹੜੀ ਆ ਕਰੂਗੀ। ਇਹਦਾ ਜਿਹੜਾ ਲਾਭ ਹੈ ਇਹ ਜ਼ਰੂਰ ਹੈ ਸੰਗਤ ਨੂੰ, ਜਿਨ੍ਹਾਂ ਨੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣਾ, ਉਹਨਾਂ ਲਈ ਇਹਦਾ, ਉਹਨਾਂ ਸਿੱਖਾਂ ਨੂੰ ਕਹਿ ਲਓ ਜਿਹੜੀ ਜਾਣਕਾਰੀ ਹੈ ਜਾਂ ਉਹਨਾਂ ਦੀ ਰਿਹਾਇਸ਼ ਦੇ ਪ੍ਰਬੰਧ ਨੇ ਜਾਂ ਜਿਹੜੇ ਸ਼੍ਰੋਮਣੀ ਕਮੇਟੀ ਹੈ ਨਾ, ਉਹਦਾ ਉਹਨਾਂ ਨੂੰ ਲਾਭ ਹੋਊਗਾ ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਵੱਖ-ਵੱਖ ਵਿਸ਼ੇ ਤੁਸੀਂ ਬੜੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ-ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਆਪਣੇ ਯਾਰ ਦੋਸਤਾਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਸਾਂਝੀ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.